ਸਾਖੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਜਦੋਂ ਪੀਰ ਭੀਖਣ ਸ਼ਾਹ ਨੇ ਬਾਲ ਗੁਰੂ ਗੋਬਿੰਦ ਰਾਏ ਦੇ ਦਰਸ਼ਨ ਕੀਤੇ। ਪੀਰ ਭੀਖਣ ਸ਼ਾਹ ਪਿੰਡ ਕੁੜਾਮ, ਰਿਆਸਤ ਪਟਿਆਲਾ ਦਾ ਰਹਿਣ ਵਾਲਾ ਸੀ। ਲੋਕ ਉਸ ਨੂੰ ਬਹੁਤ ਜ਼ਿਆਦਾ ਸਤਿਕਾਰ ਦਿੰਦੇ ਸਨ। ਇੱਕ ਵਾਰ ਪੀਰ ਆਪਣੇ ਚੇਲੇ ਪਾਸ ਪਿੰਡ ਟਸਕੇ, ਜ਼ਿਲ੍ਹਾ ਕਰਨਾਲ ਵਿੱਚ ਠਹਿਰਿਆ ਹੋਇਆ ਸੀ। ਐਤਵਾਰ ਦਾ ਦਿਨ ਸੀ, ਪੋਹ ਸੁਦੀ ਸੱਤੇ ਨੂੰ, ਜਿਸ ਦਿਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨਾ ਸ਼ਹਿਰ ਵਿੱਚ ਜਨਮ ਹੋਇਆ। ਪੀਰ ਭੀਖਣ ਸ਼ਾਹ ਆਪਣੇ ਇਸ਼ਟ ਦੀ ਯਾਦ ਵਿੱਚ ਬੈਠਾ ਹੋਇਆ ਸੀ। ਉਸਨੇ ਅਚਨਚੇਤ ਹੀ ਪੂਰਬ ਦਿਸ਼ਾ ਵੱਲ ਰੌਸ਼ਨੀ ਦੇਖੀ, ਜਿਸ ਨੂੰ ਦੇਖ ਕੇ ਉਸਨੇ ਅਨੁਭਵ ਕੀਤਾ ਕਿ ਇਸ ਦਿਸ਼ਾ ਵਿੱਚ ਇਸ ਸਮੇਂ ਕੋਈ ਮਹਾਂਪੁਰਖ ਨੇ ਅਵਤਾਰ ਧਾਰਿਆ ਹੈ, ਜਿਹੜਾ ਜ਼ੋਰ ਜ਼ੁਲਮ ਦੇ ਹਨੇਰੇ ਨੂੰ ਦੂਰ ਕਰੇਗਾ। ਪੀਰ ਨੇ ਉਸੇ ਵੇਲੇ ਉੱਠ ਕੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਸਜਦਾ ਕੀਤਾ। ਪੀਰ ਦੇ ਚੇਲਿਆਂ ਨੇ ਪੁੱਛਿਆ, ਪੀਰ ਜੀ, ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵੱਲ ਹੈ, ਤੁਸੀਂ ਪੂਰਬ ਵੱਲ ਸਜਦਾ ਕਿਉਂ ਕੀਤਾ ਹੈ? ਪੀਰ ਨੇ ਕਿਹਾ, ਇਹ ਇਸ ਵਾਸਤੇ ਕੀਤਾ ਹੈ, ਅੱਜ ਦੀਨ ਅਤੇ ਦੁਨੀਆ ਦਾ ਬਾਲੀ ਮਨੁੱਖੀ ਸਰੀਰ ਧਾਰ ਕੇ ਪ੍ਰਗਟ ਹੋਇਆ ਹੈ। ਹੁਣ ਮੈਂ ਉਹਨਾਂ ਦੇ ਨੂਰੀ ਦਰਸ਼ਨ ਕਰਨ ਵਾਸਤੇ ਪਟਨੇ ਸ਼ਹਿਰ ਛੇਤੀ ਜਾਣਾ ਚਾਹੁੰਦਾ ਹਾਂ। ਉਪਰੰਤ ਪੀਰ ਭੀਖਣ ਸ਼ਾਹ ਤਿਆਰੀ ਕਰਕੇ ਆਪਣੇ ਦੋ ਚੇਲਿਆਂ ਨੂੰ ਲੈ ਕੇ ਹੌਲੀ-ਹੌਲੀ ਚੱਲ ਕੇ ਪਟਨੇ ਪਹੁੰਚ ਗਏ। ਪੀਰ ਜੀ ਨੇ ਵੇਖਿਆ, ਪਟਨੇ ਦਾ ਹਰ ਇੱਕ ਜੀਵ, ਬਨਸਪਤੀ ਦਾ ਪੱਤਾ ਖੁਸ਼ੀਆਂ ਨਾਲ ਭਰਪੂਰ ਸੀ। ਪੀਰ ਜੀ ਪੁੱਛਗਿੱਛ ਕਰਕੇ ਉਸ ਘਰ ਅੱਗੇ, ਜਿੱਥੇ ਸਾਹਿਬਜ਼ਾਦੇ ਦਾ ਜਨਮ ਹੋਇਆ ਹੈ, ਪਹੁੰਚ ਗਏ। ਘਰ ਦੇ ਦਰਵਾਜ਼ੇ ਅੱਗੇ ਪੀਰ ਜੀ ਨੇ ਵੇਖਿਆ, ਸਿੱਖ ਸੰਗਤਾਂ ਦੀ ਭੀੜ ਲੱਗੀ ਹੋਈ ਸੀ। ਹਰ ਇੱਕ ਆਪਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਉਤਾਵਲਾ ਹੋ ਰਿਹਾ ਸੀ। ਪੀਰ ਜੀ ਨੇ ਮਾਮਾ ਕਿਰਪਾਲ ਨੂੰ ਮਿਲ ਕੇ ਬੇਨਤੀ ਕੀਤੀ ਕਿ ਅਸੀਂ ਬਹੁਤ ਦੂਰ ਪੰਜਾਬ ਦੇਸ਼ ਤੋਂ ਸਾਹਿਬਜ਼ਾਦੇ ਦੇ ਕੇਵਲ ਦਰਸ਼ਨ ਕਰਨ ਹੀ ਆਏ ਹਾਂ, ਸਾਨੂੰ ਦਰਸ਼ਨ। ਜਦ ਮਾਮਾ ਕਿਰਪਾਲ ਨੇ ਮਾਤਾ ਨਾਨਕੀ ਜੀ ਨੂੰ ਜਾ ਕੇ ਇਹ ਗੱਲ ਦੱਸੀ ਕਿ ਇੱਕ ਮੁਸਲਮਾਨ ਫਕੀਰ ਆਪਣੇ ਦੋ ਚੇਲਿਆਂ ਨਾਲ ਸਾਹਿਬਜ਼ਾਦੇ ਦਰਸ਼ਨ ਕਰਨ ਵਾਸਤੇ ਪੰਜਾਬ ਤੋਂ ਆਇਆ ਹੈ, ਤਾਂ ਮਾਤਾ ਜੀ ਨੇ ਮਨ ਵਿੱਚ ਬਹੁਤ ਡਰ ਕਰਕੇ ਕਿਹਾ, ਬਾਦਸ਼ਾਹ ਗੁਰੂ ਘਰ ਨਾਲ ਵਿਰੋਧ ਰੱਖਦਾ ਹੈ, ਇਹ ਪੀਰ ਵੀ ਮੁਸਲਮਾਨ ਹੈ, ਕੀ ਪਤਾ ਕਿਸ ਗੱਲ ਵਾਸਤੇ ਆਇਆ ਹੈ, ਜਿਸ ਨੂੰ ਕਿਸੇ ਵਿਰੋਧੀ ਨੇ ਸਾਹਿਬਜ਼ਾਦੇ ਨੂੰ ਕੋਈ ਨੁਕਸਾਨ ਪਹੁੰਚਾਉਣ ਵਾਸਤੇ ਭੇਜਿਆ ਹੈ। ਮਾਤਾ ਜੀ ਨਾਲ ਵਿਚਾਰ ਕਰਕੇ ਮਾਮਾ ਕਿਰਪਾਲ ਚੰਦ ਨੇ ਬਾਹਰ ਆਣ ਕੇ ਪੀਰ ਨੂੰ ਕਿਹਾ, ਸਾਈਂ ਜੀ, ਜਦ ਤੱਕ ਇਹਨਾਂ ਦੇ ਪਿਤਾ ਜੀ ਸਾਹਿਬਜ਼ਾਦੇ ਦਰਸ਼ਨ ਨਾ ਕਰ ਲੈਣ, ਤਦ ਤੱਕ ਹੋਰ ਕਿਸੇ ਆਦਮੀ ਨੂੰ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ।
ਤੁਸੀਂ ਕੁਝ ਮਹੀਨੇ ਠਹਿਰ ਕੇ ਫਿਰ ਆ ਜਿਓ, ਤਦ ਤੱਕ ਇਹਨਾਂ ਦੇ ਪਿਤਾ ਜੀ ਅਸਾਮ ਤੋਂ ਵਾਪਸ ਆ ਜਾਣਗੇ। ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ ਲੈ ਲਵੋ। ਪਰ ਪੀਰ ਨੇ ਕਿਹਾ, ਮੈਨੂੰ ਇਹਨਾਂ ਦਰਸ਼ਨਾਂ ਤੋਂ ਬਿਨਾਂ ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਇਹ ਖੁਦਾ ਰੂਪ ਹਨ, ਮੈਂ ਇਹਨਾਂ ਦਰਸ਼ਨ ਕਰਕੇ ਹੀ ਜਾਵਾਂ। ਜਦ ਫਿਰ ਵੀ ਮਾਤਾ ਨਾਨਕੀ ਜੀ ਨੇ ਨਾਂਹ ਕਰ ਭੇਜੀ ਤਾਂ ਪੀਰ ਖਾਣਾ ਪੀਣਾ ਛੱਡ ਕੇ ਬੂਹੇ ਅੱਗੇ ਆਸਣ ਲਾ ਕੇ ਬੈਠ ਗਿਆ। ਇਸ ਤਰ੍ਹਾਂ 3 ਦਿਨ ਬੀਤ ਗਏ। ਪੀਰ ਦਾ ਦ੍ਰਿੜ ਇਰਾਦਾ ਦੇਖ ਕੇ ਮਾਤਾ ਜੀ ਤੇ ਕਿਰਪਾਲ ਚੰਦ ਨੇ ਆਖਿਆ, ਪੀਰ ਜੀ, ਤੁਸੀਂ ਸਾਹਿਬਜ਼ਾਦੇ ਦੇ ਦਰਸ਼ਨ ਕਰਾਓ। ਕਿਰਪਾਲ ਚੰਦ ਸੁੰਦਰ ਬਸਤਰਾਂ ਵਿੱਚ ਲਪੇਟ ਕੇ ਸਾਹਿਬਜ਼ਾਦੇ ਨੂੰ ਦੋਹਾਂ ਹੱਥਾਂ ਉੱਤੇ ਚੁੱਕ ਕੇ ਪੀਰ ਪਾਸ ਲੈ ਆਏ। ਪੀਰ ਭੀਖਣ ਸ਼ਾਹ ਨੇ ਬਾਲਕ ਰੂਪ ਦੇ ਦਰਸ਼ਨ ਕਰਕੇ ਨਮਸਕਾਰ ਕੀਤੀ ਅਤੇ ਫਿਰ ਦੋ ਕੂਜੀਆਂ, ਇੱਕ ਵਿੱਚ ਦੁੱਧ ਅਤੇ ਇੱਕ ਵਿੱਚ ਪਾਣੀ ਪਾ ਕੇ ਸਾਹਿਬਜ਼ਾਦੇ ਦੇ ਅੱਗੇ ਕੀਤੀਆਂ। ਸਾਹਿਬ ਬਾਲ ਗੁਰੂ ਗੋਬਿੰਦ ਰਾਏ ਨੇ ਅੰਗੜਾਈ ਲਈ ਤੇ ਬਾਹਾਂ ਲੰਮੀਆਂ ਕਰਕੇ ਦੋਹਾਂ ਕੂਜੀਆਂ ਉੱਤੇ ਆਪਣੇ ਦੋਵੇਂ ਹੱਥ ਰੱਖ ਦਿੱਤੇ। ਇਹ ਵੇਖ ਕੇ ਪੀਰ ਬੜਾ ਪ੍ਰਸੰਨ ਹੋਇਆ ਅਤੇ ਸਜਦਾ ਕਰਕੇ ਨਮਸਕਾਰ ਕੀਤੀ। ਜਦ ਇਹਨਾਂ ਕੂਜੀਆਂ ਵਾਲੀ ਗੱਲ ਪੀਰ ਜੀ ਤੋਂ ਪੀਰ ਜੀ ਦੇ ਚੇਲਿਆਂ ਨੇ ਪੁੱਛੀ ਤਾਂ ਉਹਨਾਂ ਨੇ ਦੱਸਿਆ, ਮੈਂ ਬਾਲ ਗੋਬਿੰਦ ਰਾਏ ਦੀ ਪ੍ਰੀਖਿਆ ਕੀਤੀ ਸੀ। ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਹਿੰਦੂ ਮਜ਼ਹਬ ਦਾ ਪੱਖ ਪੂਰੋਗੇ ਜਾਂ ਮੁਸਲਮਾਨ ਮਜ਼ਹਬ ਦਾ, ਪਰ ਇਹਨਾਂ ਨੇ ਇਸ਼ਾਰਾ ਕੀਤਾ ਕਿ ਦੋਨੋਂ ਮਜ਼ਹਬ ਉਹਨਾਂ ਲਈ ਇੱਕ ਹਨ, ਇਹ ਤਾਂ ਸਿਰਫ ਲੋਕਾਈ ਦੇ ਭਲੇ ਵਾਸਤੇ ਆਏ ਹਨ। ਇਸ ਉਪਰੰਤ ਪੀਰ ਬਾਲਕ ਰੂਪ ਗੁਰੂ ਜੀ ਦੀ ਮਹਿਮਾ ਕਰਦਾ ਹੋਇਆ ਵਾਪਸ ਠੱਸ ਕੇ ਕਰਨਾਲ ਪਹੁੰਚ ਗਿਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੇ ਸਿੱਖ ਇਤਿਹਾਸ ਜਾਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ।